ਗੁਰੂ ਸਾਹਿਬ ਕਹਿਣ ਲੱਗੇ, ਜਿਸ ਕਾਰਜ ਵਾਸਤੇ ਆਏ ਸੀ ਨਾ, ਉਹ ਕਾਰਜ ਸਾਡੇ ਕੋਲੋਂ ਪੂਰਾ ਨਹੀਂ ਹੋ ਸਕਿਆ। ਉਸ ਕਾਰਜ ਤੋਂ ਅਸੀਂ ਬਹੁਤ ਜ਼ਿਆਦਾ ਟੁੱਟ ਚੁੱਕੇ ਆ, ਵਾਂਝੇ ਜਾ ਚੁੱਕੇ ਆ। ਜਿਸ ਧਰਮ ਨੂੰ ਅਸੀਂ ਕਮਾਉਣਾ ਸੀ, ਜਿਸ ਮਰਜ਼ਾਦਾ ਦੇ ਅੰਦਰ ਚੱਲਣਾ ਸੀ, ਉਸ ਧਰਮ ਤੋਂ ਅਸੀਂ ਬਹੁਤ ਜ਼ਿਆਦਾ ਦੂਰ ਚਲੇ ਗਏ। ਅਸੀਂ ਆਪਣਾ ਸਮਾਂ ਜਿਹੜਾ ਸੀ ਉਹ ਨਿਫਲ ਗਵਾਉਣਾ ਸ਼ੁਰੂ ਕਰ ਦਿੱਤਾ। ਪਰਾਇਆ ਧਨ, ਪਰਾਇਆ ਧਨ ਵੇਖ ਕਰਕੇ ਅਸੀਂ ਆਪਣੇ ਆਚਰਣ ਤੋਂ ਡਿੱਗ ਪਏ। ਤੇ ਅੱਜ ਯਾਦ ਕਰੀਏ ਉਹਨਾਂ ਬਾਬਿਆਂ ਨੂੰ ਜਿਨ੍ਹਾਂ ਦੀ ਸਰਹੰਦ ਦੀ ਧਰਤੀ ਦੇ ਉੱਪਰ ਅੱਜ 12 ਪੋਹ ਹੈ, ਅੱਜ ਦੂਸਰੀ ਪੇਸ਼ੀ ਛੋਟੇ ਸਾਹਿਬਜ਼ਾਦਿਆਂ ਦੀ। ਕੱਲ ਦੇ ਦਿਨ ਦੇ ਤੱਕ ਸੂਬਾ ਸਰਹੰਦ ਨੇ ਬਹੁਤ ਜ਼ੋਰ ਲਾ ਕਰਕੇ ਦੇਖਿਆ, ਕਈ ਪ੍ਰਕਾਰ ਦੇ ਇਹੀ ਗੱਲਾਂ ਹੋਈਆਂ, ਤੁਹਾਨੂੰ ਕਈ ਪ੍ਰਕਾਰ ਦੇ ਸੁੱਖ ਮਿਲਣਗੇ, ਧਰਮ ਛੱਡ ਦਿਓ, ਛੱਡ ਕਰਕੇ ਸਾਡੇ ਵਾਲੇ ਪਾਸੇ ਆ ਜਾਓ, ਉਮਰ ਭੋਗੋਗੇ, ਚੰਗੀ ਭੋਗ ਕਰਕੇ ਜਾਓਗੇ। ਕੀ ਸੀ ਉਹਨਾਂ ਬਾਬਿਆਂ ਦੇ ਲਫ਼ਜ਼? ਕਹਿਣ ਲੱਗੇ, ਉਮਰ ਤਾਂ ਭੋਗਾਂਗੇ, ਪਰ ਧਰਮ ਛੱਡ ਕਰਕੇ ਉਮਰ ਭੋਗੀ ਕਿਸ ਅਰਥ ਹੈ? ਜੇ ਅਣਖ ਹੀ ਨਹੀਂ ਹੈਗੀ ਅੰਦਰ, ਗੈਰਤ ਹੀ ਮਰ ਗਈ ਤਾਂ ਕਹਿਣ ਲੱਗੇ ਇਹਦੇ ਨਾਲੋਂ ਜ਼ਿਆਦਾ ਜੀ ਕਰਕੇ ਜਾਣਾ, ਬੇਗੈਰਤੇ ਹੋ ਕਰਕੇ ਅਣਖ ਦੇ ਨਾਲ ਮਰ ਜਾਣਾ ਹੀ ਚੰਗਾ ਹੈ। ਇਹ ਜਵਾਬ ਦਿੱਤੇ ਗਏ, ਬਹੁਤ ਕੁਝ ਹੋਇਆ, ਪਰ ਕਹਿਣ ਲੱਗੇ ਸਾਹਿਬਜ਼ਾਦਿਆਂ ਨੇ ਇੱਕ ਵੀ ਗੱਲ ਨਾ ਮੰਨੀ। ਦੁਬਾਰਾ ਮੋੜ ਕਰਕੇ ਮਾਤਾ ਜੀ ਦੇ ਪਾਸ ਭੇਜਿਆ ਗਿਆ। ਕੈਦ ਕੀਤਾ ਹੋਇਆ ਠੰਡੇ ਬੁਰਜ ਦੇ ਅੰਦਰ। ਪੋਹ ਦੀ ਰਾਤ ਹੈ, ਛੋਟੀ ਕਣੀ ਦਾ ਮੀਂਹ ਵੀ ਪੈਂਦਾ ਹੈ, ਪੁਰੇ ਦੀ ਹਵਾ ਚੱਲਦੀ ਪਈ ਹੈ। ਅੱਜ ਵੀ ਦੇਖਦੇ ਹਾਂ ਉਸ ਬੁਰਜ ਦੇ ਲਾਗੇ ਜਗ੍ਹਾ ਬਹੁਤ ਨੀਵੀਂ ਹੈ। ਉਸ ਟਾਈਮ ਦੇ ਉੱਪਰ ਕਹਿੰਦੇ ਦੇ ਲਾਗੋਂ ਦੀ ਇੱਕ ਪਾਣੀ ਵਾਲੀ ਖਾਲੀ ਵਗਦੀ ਸੀ, ਜਿਹਦੇ ਨਾਲ ਹਵਾ ਟਕਰਾ ਕਰਕੇ ਤੇ ਹੋਰ ਵੀ ਠੰਡੀ ਹੋ ਜਾਂਦੀ ਹੈ। ਇੱਥੋਂ ਤੱਕ ਵੀ ਗਰਮੀਆਂ ਦੇ ਮੌਸਮ ਦੇ ਅੰਦਰ ਉੱਥੇ ਬਹੁਤ ਬੰਦੇ ਦੇ ਸਰੀਰ ਨੂੰ ਇਦਾਂ ਲੱਗਦਾ ਸੀ ਜਿਸ ਤਰ੍ਹਾਂ ਠੰਡਕ ਹੋਵੇ, ਤੇ ਜਦੋਂ ਮਹੀਨਾ ਹੀ ਪੋਹ ਦਾ ਹੋਵੇ ਤੇ ਫਿਰ ਕਿੰਨੀ ਕੁ ਉੱਥੇ ਸਰਦੀ ਹੋਰ ਵੱਧਦੀ ਹੋਵੇਗੀ, ਇਸ ਗੱਲ ਦਾ ਆਪਾਂ ਅੰਦਾਜ਼ਾ ਲਾ ਸਕਦੇ ਹਾਂ। ਸਾਹਿਬਜ਼ਾਦੇ ਮੁੜ ਕਰਕੇ ਆਏ, ਦਾਦੀ ਨੇ ਸਾਰੀ ਰਾਤ ਪੁੱਛਿਆ ਗਿਆ, ਗੱਲਬਾਤ ਕੀਤੀ ਗਈ। ਅਗਲੇ ਦਿਨ ਦਾ ਅੱਜ ਵਾਲਾ 12 ਪੋਹ ਦਾ ਫੇਰ ਸੂਰਜ ਚੜ੍ਹਦਾ ਹੈ, ਸਿਪਾਹੀ ਫੇਰ ਆਉਂਦੇ ਨੇ ਤੇ ਅੱਜ ਸੂਬਾ ਸਰਹੰਦ ਬਹੁਤ ਖਪਾ ਹੋਇਆ ਹੈ, ਕਿਉਂਕਿ ਏਡਾ ਵੱਡਾ ਤਖਤ ਲਾ ਕਰਕੇ ਬੈਠਾ ਹੋਵੇ ਤੇ 5 ਤੇ 7 ਸਾਲ ਦੇ ਬੱਚੇ ਮੋੜ ਮੋੜ ਕਰਕੇ ਜਵਾਬ ਦੇਣ, ਕਿਸੇ ਪਾਸੇ ਵੀ ਇਹਦੀ ਗੱਲ ਨੂੰ ਲੱਗਣ ਨਹੀਂ ਦਿੰਦੇ। ਇੱਕ ਤਾਂ ਇਹ ਅਨੰਦਪੁਰ ਨੂੰ ਘੇਰਾ ਪਾ ਕਰਕੇ 6 ਮਹੀਨੇ ਬੈਠਾ ਰਿਹਾ ਹੈ, ਚਮਕੌਰ ਦੀ ਗੜ੍ਹੀ ਵਿੱਚੋਂ ਆ ਗਿਆ ਹੈ ਤੇ ਹੁਣ ਇਹਦੇ ਹੱਥੀਂ ਗੁਰੂ ਸਾਹਿਬ ਜੀ ਦੇ ਛੋਟੇ ਸਾਹਿਬਜ਼ਾਦੇ ਲੱਗੇ ਨੇ। ਚਾਹੁੰਦਾ ਹੈ ਜੇ ਕਿਤੇ ਧਰਮ ਬਦਲ ਦੇਣ, ਮੇਰੀ ਬਹੁਤ ਵੱਡੀ ਜਿੱਤ ਹੋਵੇਗੀ।
ਦੂਸਰੇ ਦਿਨ ਮਲੇਰਕੋਟਲੀ ਸ਼ੇਰ ਮੁਹੰਮਦ ਖਾਨ ਨੂੰ ਬੁਲਾਇਆ ਗਿਆ, ਕਿਉਂਕਿ ਇਹ ਚਾਹੁੰਦਾ ਹੈ ਮੈਂ ਵੱਧ ਤੋਂ ਵੱਧ ਸਭਾ ਦੇ ਅੰਦਰ ਇਹੋ ਜਿਹੇ ਬੰਦੇ ਬਿਠਾ ਦੇਵਾਂ ਜਿਹੜੇ ਕਹਿਣ ਕਿ ਇਹਨਾਂ ਸਾਹਿਬਜ਼ਾਦਿਆਂ ਨੂੰ ਫਤਵਾ ਦੇ ਕਰਕੇ ਖਤਮ ਕੀਤਾ ਜਾਵੇ। ਆਖਦੇ ਨੇ ਅੱਜ ਮਲੇਰਕੋਟਲੀਆ ਵੀ ਬੈਠ ਗਿਆ, ਸੁੱਚਾ ਨੰਦ ਗਿਰਿਆ ਹੋਇਆ, ਉਹ ਵੀ ਪਾਸ ਖਲੋਤਾ ਹੋਇਆ। ਅੱਜ ਫੇਰ ਆਏ ਨੇ ਸਾਹਿਬਜ਼ਾਦੇ, ਨੰਗੇ ਨੇ, ਚਰਨ ਅੱਗੇ ਕਰਕੇ ਅੱਗੇ ਜਾ ਕਰਕੇ ਫਤਿਹ ਬੁਲਾਈ ਤੇ ਗੱਲ ਜਵਾਬ ਜਿਹੜਾ ਉਹ ਫੇਰ ਸ਼ੁਰੂ ਹੁੰਦਾ ਹੈ ਤੇ ਸੂਬਾ ਸਰਹੰਦ ਫੇਰ ਬੜੀ ਹਲੇਮੀ ਦੇ ਨਾਲ ਸ਼ੁਰੂ ਕਰਦਾ ਹੈ। ਕਹਿਣ ਲੱਗਾ, ਬੱਚਿਓ, ਕੱਲ ਜਿਹੜੀ ਵੀ ਗੱਲਬਾਤ ਹੋਈ ਨਾ ਉਹਨੂੰ ਛੱਡੋ, ਤੁਸੀਂ ਰਾਤ ਕੱਟ ਕੇ ਆਏ ਹੋ, ਦਾਦੀ ਮਾਂ ਦੇ ਨਾਲ ਸਲਾਹ ਵੀ ਕਰ ਆਏ ਹੋਵੋਗੇ। ਅੱਜ ਫੇਰ ਅਸੀਂ ਤੁਹਾਨੂੰ ਉਹੀ ਗੱਲਾਂ ਕਹਿੰਦੇ ਆ ਵੀ ਤੁਸੀਂ ਸਾਡੇ ਵਾਲੇ ਪਾਸੇ ਆ ਜਾਓ, ਗੁਰੂ ਪਿਤਾ ਤੁਹਾਡੇ ਰਹੇ ਨਹੀਂ, ਵੱਡੇ ਸਾਹਿਬਜ਼ਾਦੇ ਤੁਹਾਡੇ ਭਰਾ ਵੀ ਮਾਰੇ ਜਾ ਚੁੱਕੇ ਨੇ ਚਮਕੌਰ ਦੀ ਜੰਗ ਦੇ ਅੰਦਰ, ਤੁਸੀਂ ਉਮਰਾਂ ਬਹੁਤ ਛੋਟੀਆਂ ਨੇ, ਸਾਡੇ ਕੋਲੋਂ ਜੋ ਕੁਝ ਚਾਹੋ, ਸੁੱਖ ਲੈਣਾ ਚਾਹੋ, ਜਿਹੜੀ ਵੀ ਤੁਹਾਨੂੰ ਕੋਈ ਵਸਤੂ ਚਾਹੀਦੀ ਹੈ, ਕੋਈ ਜਗੀਰ ਚਾਹੀਦੀ ਹੈ, ਜੋ ਕੁਝ ਵੀ ਚਾਹੀਦਾ ਉਹੀ ਅਸੀਂ ਤੁਹਾਨੂੰ ਦੇਣ ਦੇ ਵਾਸਤੇ ਤਿਆਰ ਹੈ। ਤੁਸੀਂ ਸਾਡੇ ਕੋਲੋਂ ਭਾਵੇਂ ਅਹਿਦ ਲੈ ਲਓ ਧਰਮ ਦੀ। ਇਹ ਸੂਬਾ ਸਰਹੰਦ ਕਹਿੰਦਾ ਹੈ, ਕਹਿਣ ਲੱਗੇ ਜਦੋਂ ਇਹ ਗੱਲ ਆਈ ਨਾ ਵੀ ਤੁਸੀਂ ਅਹਿਦ ਲੈ ਲਓ, ਅਹਿਦ ਦਾ ਭਾਵ ਹੁੰਦਾ ਕਿ ਅਸੀਂ ਆਪਣੇ ਧਰਮ ਦੇ ਮੁਤਾਬਕ ਤੁਹਾਨੂੰ ਕਹਿ ਰਹੇ ਆ, ਤੇ ਉੱਥੇ ਅੱਲਾ ਯਾਰ ਖਾਂ ਜੋਗੀ ਲਿਖਦਾ ਹੈ, ਕਹਿੰਦਾ ਸਤਿਗੁਰ ਕੇ ਲਾਡਲੋ ਨੇ ਦੀਆ ਰੋਬ ਸੇ ਜਵਾਬ। ਕਹਿਣ ਲੱਗੇ ਜਦੋਂ ਸੂਬਾ ਸਰਹੰਦ ਨੇ ਧਰਮ ਦੀ ਗੱਲ ਕੀਤੀ ਨਾ ਆਪਣੀ, ਕਹਿਣ ਲੱਗੇ ਆਤੀ ਨਹੀਂ ਸ਼ਰਮ ਹੈ ਜਰਾ ਤੁਝ ਕੋ ਐ ਨਵਾਬ। ਸੂਬਾ ਸਰਹੰਦ ਨੂੰ ਬੋਲ ਕਰਕੇ ਕਹਿੰਦੇ ਨੇ, ਕਹਿਣ ਲੱਗੇ ਥੋੜੀ ਬਹੁਤੀ ਨਵਾਬ ਸਾਹਿਬ ਤੁਹਾਨੂੰ ਸ਼ਰਮ ਨਹੀਂ ਆਉਂਦੀ? ਕਹਿਣ ਲੱਗੇ ਦੀਨਾ ਕੇ ਪਿੱਛੇ ਕਰਤਾ ਹੈ ਕਿਉਂ ਦੀਨ ਕੋ ਖਰਾਬ। ਕਹਿਣ ਲੱਗੇ ਇੱਕ ਸਹੁੰ ਤੁਸੀਂ ਅਜੇ ਅਨੰਦਪੁਰ ਖਾਧੀ ਹੈ, ਕੁਰਾਨ ਚੁੱਕ ਕਰਕੇ ਲਿਆਏ ਸੀ ਦਿੱਲੀ ਤੋਂ ਸਿਰ ਤੇ ਰੱਖ ਕਰਕੇ, ਤੇ ਅਜੇ ਗੁਰੂ ਸਾਹਿਬ ਜੀ ਤੇ ਅਸੀਂ ਨਿਕਲ ਕਰਕੇ ਸਰਸਾ ਨੂੰ ਪਾਰ ਨਹੀਂ ਕੀਤਾ, ਤੁਹਾਡੀਆਂ ਸਹੁੰਆਂ ਕਿੱਧਰ ਗਈਆਂ? ਤੁਸੀਂ ਕੁਰਾਨ ਦੀ ਸਹੁੰ ਖਾ ਕਰਕੇ, ਪਹਾੜੀਏ ਆਪਣੇ ਗਊ ਮਾਤਾ ਦੀ ਸਹੁੰ ਖਾ ਕਰਕੇ ਭੁੱਲ ਗਏ। ਕਹਿਣ ਲੱਗੇ ਆਤੀ ਨਹੀਂ ਸ਼ਰਮ ਹੈ ਜਰਾ ਤੁਝਕੋ ਐ ਨਵਾਬ, ਦੁਨੀਆ ਕੇ ਪੀਛੇ ਕਰਤਾ ਹੈ ਕਿਉਂ ਦੀਨ ਕੋ ਖਰਾਬ। किसका लिखा है जुल्म दिखा तो हमें किताब, तलीम जोर की कहीं कुरान में नहीं, खूबी तुम्हारे आशिक ईमान में नहीं। ਕਹਿਣ ਲੱਗੇ ਅਸੀਂ ਧਰਮ ਨੂੰ ਮਾੜਾ ਨਹੀਂ ਕਹਿੰਦੇ, ਪਰ ਤੁਹਾਨੂੰ ਆਪਣੇ ਧਰਮ ਦੇ ਉੱਪਰ ਯਕੀਨ ਨਹੀਂ ਹੈ। ਤੁਸੀਂ ਸੌਹਾਂ ਖਾ ਕਰਕੇ ਤੇ ਮੁਕਰਨ ਵਾਲੇ ਹੋ, ਅਸੀਂ ਤੁਹਾਡੇ ਤੇ ਇਤਬਾਰ ਨਹੀਂ ਕਰਦੇ। ਕਹਿਣ ਲੱਗੇ ਅਸੀਂ ਆਪਣੇ ਧਰਮ ਦੇ ਅੰਦਰ ਜਿਸ ਵਿੱਚ ਜਨਮ ਧਾਰਨ ਕੀਤਾ ਹੈ ਉਸੇ ਧਰਮ ਦੇ ਅੰਦਰ ਰਵਾਂਗੇ, ਕਿਉਂਕਿ ਸਾਡਾ ਦਾਦਾ ਗੁਰੂ ਪਿਤਾ ਕਹਿੰਦਾ ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਣ। ਅਸੀਂ ਕਿਸੇ ਧਰਮ ਨੂੰ ਮਾੜਾ ਨਹੀਂ ਕਹਿੰਦੇ, ਕਿਸੇ ਨੂੰ ਡਰ ਨਹੀਂ ਦਿੰਦੇ, ਪਰ ਕਿਸੇ ਦਾ ਡਰ ਮੰਨਦੇ ਵੀ ਨਹੀਂ ਆ। औरंगजेब डरता नहीं है गुनाह से, बेशक ਕਿ ਇਤਿਹਾਸ ਕੇ ਦੁਖੀਆਂ ਕੀ ਆਸ ਹੈ? ਕਹਿਣ ਲੱਗੇ ਔਰੰਗਜ਼ੇਬ ਤੁਹਾਡੇ ਨੂੰ ਇਹ ਫਿਕਰ ਨਹੀਂ ਹੈ ਕਿ ਜਿਹੜੇ ਉਹ ਗੁਨਾਹ ਕਰ ਰਹੇ ਹੈ, ਕਦੇ ਕਿਸੇ ਦਾ ਧਰਮ ਜੋਰਾ ਚਪਲੀ ਬਦਲੀ ਕਰਦਾ ਹੈ, ਕਦੇ ਕਿਸੇ ਦਾ ਕਰਦਾ ਹੈ, ਕਿੱਥੇ ਲਿਖਿਆ ਹੋਇਆ? ਕਹਿੰਦੇ ਕੁਰਾਨ ਦੇ ਅੰਦਰ। ਛੋਟੇ ਛੋਟੇ ਬਾਬਿਆਂ ਨੇ ਜਦੋਂ ਗਰਜ ਕਰਕੇ ਆਵਾਜ਼ ਕਹੀ, ਸੂਬਾ ਸਰਹੰਦ ਬਹੁਤ ਖਪਾ ਹੋ ਚੁੱਕਾ ਹੈ। ਕਹਿਣ ਲੱਗੇ ਨੇ ਗੱਲ ਬਦਲੀ ਤੇ ਆ ਗਿਆ ਮਲੇਰਕੋਟਲੀ ਸ਼ੇਰ ਮੁਹੰਮਦ ਖਾਨ ਵਾਲੇ ਪਾਸੇ, ਕਿਉਂਕਿ ਇਹਦਾ ਭਰਾ ਨਾਹਰ ਖਾਨ ਤੇ ਇੱਕ ਇਹਦਾ ਭਤੀਜਾ ਚਮਕੌਰ ਦੀ ਜੰਗ ਅੰਦਰ ਦੋਨੋਂ ਜਾਣੇ ਸ਼ਹੀਦ ਹੋਏ ਨੇ। ਕਹਿਣ ਲੱਗੇ ਚਲੋ ਇਹ ਗੱਲਾਂ ਛੱਡ ਦਿੰਨੇ ਆਪਾਂ। ਸ਼ੇਰ ਮੁਹੰਮਦ ਖਾਨ ਨੂੰ ਕਹਿੰਦਾ ਆਓ ਤੁਸੀਂ ਹੁਣ ਇਹ ਤੁਹਾਡੇ ਬਾਗੀ ਜਿਸ ਇਹਨਾਂ ਦੇ ਪੁੱਤਰ ਨੇ ਤੁਹਾਡੇ ਭਰਾਵਾਂ ਨੂੰ ਮਾਰਿਆ ਹੈ ਚਮਕੌਰ ਦੀ ਗੜ੍ਹੀ ਦੇ ਅੰਦਰ, ਜੋ ਤੁਸੀਂ ਇਹਨਾਂ ਨੂੰ ਸਜ਼ਾ ਦੇਣੀ ਚਾਹੋ ਤੁਸੀਂ ਦੇ ਸਕਦੇ ਹੋ। ਸੂਬਾ ਸਰਹੰਦ ਇਹ ਚਾਲ ਚੱਲਦਾ ਸੀ ਕਿ ਹੋ ਸਕਦਾ ਹੈ ਕਿ ਬੱਚੇ ਵੀ ਜਿਹੜੇ ਨੇ ਉਹਨਾਂ ਨੂੰ ਖਤਮ ਕੀਤਾ ਜਾਵੇ, ਤੇ ਸੂਬਾ ਸਰਹੰਦ ਕਹਿੰਦਾ ਹੈ ਮੇਰੇ ਸਿਰ ਦੇ ਉੱਪਰ ਵੀ ਸਾਰਾ ਜ਼ੁਲਮ ਨਾ ਆਵੇ, ਮਿਲ ਕਰਕੇ ਸਾਰਾ ਕੰਮ ਹੋ ਜਾਵੇ, ਰਾਜਨੀਤੀ ਖੇਡਦਾ ਹੈ। ਪਰ ਕਹਿਣ ਲੱਗੇ ਉੱਥੇ ਮਲੇਰਕੋਟਲੀਏ ਨੇ ਹਾਂ ਦਾ ਨਾਅਰਾ ਮਾਰਿਆ। ਸਾਰਿਆਂ ਤੋਂ ਪਹਿਲਾਂ ਤਾਂ ਸਾਹਿਬਜ਼ਾਦਿਆਂ ਨੇ ਜਵਾਬ ਦਿੱਤਾ। ਕਹਿਣ ਲੱਗੇ ਇਹਨਾਂ ਦੇ ਭਰਾ ਚਮਕੌਰ ਦੀ ਗੜ੍ਹੀ ਦੇ ਅੰਦਰ ਕਹਿਣ ਲੱਗੇ ਉਹ ਮਾਰੇ ਗਏ, ਉਹਨਾਂ ਨੂੰ ਸ਼ਹੀਦ ਕਿਹਾ ਜਾਂਦਾ ਹੈ, ਤੁਸੀਂ ਬੇਇੱਜ਼ਤੀ ਕਰ ਰਹੇ ਹੋ ਉਹਨਾਂ ਦੀ। ਕਹਿਣ ਲੱਗੇ ਉਹ ਧਰਮ ਵਾਸਤੇ ਲੜ ਕਰਕੇ ਗਏ ਫਿਰ ਵੀ। ਕਹਿਣ ਲੱਗੇ ਮਲੇਰਕੋਟਲੀਏ ਨੇ ਆਖਿਆ ਨਹੀਂ, ਮੈਂ ਲਊਂਗਾ ਜ਼ਰੂਰ ਬਦਲਾ, ਮੈਂ ਬਦਲਾ ਲੈਣਾ ਚਾਹੁੰਦਾ ਹਾਂ, ਪਰ ਲਊਂਗਾ ਧੰਨ ਕਲਗੀਧਰ ਪਾਤਸ਼ਾਹ ਜੀ ਦੇ ਕੋਲੋਂ। ਅਸੀਂ ਇਹ ਨਹੀਂ ਕਿ ਇਹਨਾਂ ਬੱਚਿਆਂ ਦੇ ਉੱਪਰ ਤੇ ਬਜ਼ੁਰਗ ਮਾਤਾ ਦੇ ਉੱਪਰ ਜ਼ੁਲਮ ਕਰੀਏ, ਇਹ ਕੁਰਾਨ ਦੇ ਵਿੱਚ ਨਹੀਂ ਲਿਖਿਆ ਹੋਇਆ, ਇਸ ਕਰਕੇ ਇਹਨਾਂ ਨੂੰ ਛੱਡ ਦਿਓ, ਇਹਨਾਂ ਦਾ ਕੋਈ ਕਸੂਰ ਨਹੀਂ ਹੈ, ਇਹਨਾਂ ਦੇ ਨਾਲ ਕੋਈ ਧੱਕਾ ਨਾ ਕੀਤਾ ਜਾਵੇ ਕਿਸੇ ਪ੍ਰਕਾਰ ਦਾ। ਹੁਣ ਸੂਬਾ ਸਰਹੰਦ ਤਾਂ ਇਹ ਚਾਹੁੰਦਾ ਸੀ ਵੀ ਹੋ ਸਕਦਾ ਹੈ ਮਲੇਰਕੋਟਲੀਏ ਦੇ ਭਰਾ ਤੇ ਭਤੀਜੇ ਨੂੰ ਮਾਰਿਆ ਗੁਰੂ ਸਾਹਿਬ ਜੀ ਨੇ, ਆਖੇਗਾ ਇਹ ਬੱਚੇ ਤੇ ਬਜ਼ੁਰਗ ਮਾਤਾ ਮੇਰੇ ਹਵਾਲੇ ਕਰ ਦਿਓ। ਪਰ ਉਹਨੇ ਹਾਂ ਦਾ ਨਾਅਰਾ ਮਾਰ ਕਰਕੇ ਇੱਕ ਇਹ ਕਰ ਦਿੱਤਾ ਕਿ ਇੱਕ ਸੱਚਾ ਮੁਸਲਮਾਨ ਉਹੀ ਹੋ ਸਕਦਾ ਹੈ ਜਿਹੜਾ ਆਪਣੇ ਧਰਮ ਦੇ ਵਿੱਚ ਪੱਕਾ ਹੈ। ਸਾਹਿਬਜ਼ਾਦਿਆਂ ਨੇ ਉੱਥੇ ਬਚਨ ਕਿਹਾ ਵੀ, ਕਹਿਣ ਲੱਗੇ ਮਲੇਰਕੋਟਲੀਏ ਨੂੰ ਅੱਜ ਤੁਸੀਂ ਸਾਬਤ ਕਰ ਦਿੱਤਾ ਹੈ ਕਿ ਇੱਕ ਸੱਚਾ ਮੁਸਲਮਾਨ ਜਿਹੜਾ ਉਹ ਕਿੱਦਾਂ ਦਾ ਹੁੰਦਾ ਹੈ। ਤੇ ਮਲੇਰਕੋਟਲੀਆਂ ਦਾ ਅੱਜ ਵੀ ਸਿੱਖ ਧਰਮ ਬਹੁਤ ਸਤਿਕਾਰ ਕਰਦਾ ਹੈ। ਕਹਿਣ ਲੱਗੇ ਜਦੋਂ ਇਧਰਲੇ ਪਾਸੇ ਨੂੰ ਗੱਲ ਆਈ, ਸੂਬਾ ਸਰਹੰਦ ਨੇ ਵੇਖਿਆ ਕਿ ਤੇ ਪਲਟਾ ਹੀ ਬਦਲਿਆ ਗਿਆ ਸਾਰਾ, ਇਹ ਤਾਂ ਛੱਡਣ ਦੀਆਂ ਗੱਲਾਂ ਕਰਦੇ ਨੇ। ਕੋਲ ਖਲੋਤਾ ਸੀ ਸੁੱਚਾ ਨੰਦ। ਸੁੱਚਾ ਨੰਦ ਨੇ ਵੇਖਿਆ ਵੀ ਕਿਤੇ ਇਹ ਨਾ ਹੋ ਜਾਵੇ ਵੀ ਵਜ਼ੀਰ ਖਾਨ ਦਾ ਮਨ ਵੀ ਬਦਲ ਜਾਵੇ। ਕਹਿਣ ਲੱਗਾ ਚਲੋ ਤੁਹਾਡੀ ਗੱਲ ਮੰਨ ਲਈ ਵੀ ਸਾਹਿਬਜ਼ਾਦਿਆਂ ਨੂੰ ਛੱਡ ਦਿੰਨੇ ਆ, ਪਰ ਕਹਿਣ ਲੱਗੇ ਇੱਕ ਕੰਮ ਕਰੀਏ, ਇਹਨਾਂ ਨੂੰ ਪੁੱਛ ਕਰਕੇ ਤਾਂ ਵੇਖੀਏ। ਹੁਣ ਸੁੱਚਾ ਨੰਦ ਪੁੱਛਦਾ ਏ ਸਾਹਿਬਜ਼ਾਦਿਆਂ ਨੂੰ, ਕਹਿਣ ਲੱਗਾ ਤੁਹਾਨੂੰ ਛੱਡ ਦਿੰਨੇ ਆ, ਜੇ ਛੱਡ ਦਵਾਂਗੇ ਤੇ ਫਿਰ ਕੀ ਕਰੋਗੇ ਜਾ ਕਰਕੇ? ਤੇ ਬਾਬਾ ਫਤਿਹ ਸਿੰਘ ਤੇ ਬਾਬਾ ਜੋਰਾਵਰ ਸਿੰਘ ਨੇ ਜਵਾਬ ਦਿੱਤਾ, ਕਹਿਣ ਲੱਗੇ ਛੱਡ ਦਓਗੇ, ਕਰਨਾ ਕੀ ਹੈ? ਕਹਿਣ ਲੱਗੇ ਜਾਵਾਂਗੇ, ਆਪਣੇ ਸਿੰਘਾਂ ਨੂੰ ਫੇਰ ਇਕੱਠੇ ਕਰਾਂਗੇ, ਫੌਜ ਤਿਆਰ ਕਰਾਂਗੇ। ਕਹਿਣ ਲੱਗੇ ਤੇ ਫੌਜ ਤਿਆਰ ਕਰਕੇ ਤੁਹਾਡੇ ਜ਼ੁਲਮੀ ਰਾਜ ਦੇ ਬਰਾਬਰ ਆਣ ਕਰਕੇ ਫੇਰ ਟੱਕਰ ਲਵਾਂਗੇ।
ਕਹਿਣ ਲੱਗੇ ਜਦੋਂ ਇਹ ਗੱਲ ਹੋਈ, ਉੱਥੇ ਸੁੱਚਾ ਨੰਦ ਫਿਰ ਕਹਿੰਦਾ ਹੈ, ਕਹਿਣ ਲੱਗਾ ਵੇਖਿਆ, ਸੁਣ ਲਿਆ ਸਾਰਿਆਂ ਨੇ, ਇਹਨਾਂ ਦੇ ਇਰਾਦੇ ਇਹ ਨਹੀਂ। ਉੱਥੇ ਇਹ ਲਫ਼ਜ਼ ਵਰਤਦਾ ਹੈ, ਕਹਿਣ ਲੱਗਾ ਇਹ ਸੱਪ ਦੇ ਬੱਚੇ ਸੱਪ ਹੀ ਹੁੰਦੇ ਨੇ, ਕਿਉਂਕਿ ਸੁੱਚਾ ਨੰਦ ਭੁੱਲ ਚੁੱਕਾ ਹੈ ਕਿ ਤੁਹਾਡਾ ਹੀ ਧਰਮ ਬਚਾਉਣ ਦੇ ਵਾਸਤੇ ਇਹਨਾਂ ਦੇ ਦਾਦੇ ਨੇ ਬਲੀਦਾਨ ਦਿੱਤਾ ਹੈ ਤੇ ਅੱਜ ਤੂੰ ਇੰਨਾ ਕੁ ਗਿਰ ਚੁੱਕਾ ਹੈ ਕਿ ਉਸੇ ਦੇ ਪੋਤਰਿਆਂ ਨੂੰ ਸਾਹਮਣੇ ਖਿਲਾਰ ਕਰਕੇ ਤੇ ਉਹਨਾਂ ਨੂੰ ਸੱਪ ਦੇ ਬੱਚਿਆਂ ਦੀ ਤੁਲਨਾ ਦਿੰਦਾ ਪਿਆ ਹੈ। ਕਹਿਣ ਲੱਗਾ ਇਹਨਾਂ ਦੇ ਇਰਾਦੇ ਠੀਕ ਨਹੀਂ। ਕਹਿਣ ਲੱਗੇ ਸਾਹਮਣੇ ਤੋਂ ਸਾਹਿਬਜ਼ਾਦੇ ਕਹਿੰਦੇ, ਰੋਕਾ ਜੋ ਜ਼ੁਲਮ ਸੇ ਤੋ ਮੁਸਲਮਾਨ ਵਿਗੜ ਗਏ। ਕਹਿਣ ਲੱਗੇ ਸਾਡਾ ਤੁਹਾਡਾ ਕੋਈ ਵੈਰ ਨਹੀਂ ਹੈ। ਕਹਿਣ ਲੱਗੇ ਤੁਸੀਂ ਜ਼ੁਲਮ ਕਰਦੇ ਹੋ ਗਰੀਬਾਂ ਦੇ ਉੱਪਰ। ਹੁਣ ਇੱਕ ਪਾਸੇ ਦਿੱਲੀ ਦੇ ਤਖਤ ਤੇ ਬੈਠਾ ਹੋਇਆ ਔਰੰਗਜ਼ੇਬ, ਇੱਦਾਂ ਕਦੇ ਹੋਇਆ ਇੱਕ ਬੰਨੇ 40 ਭੁੱਖਣ ਭਾਣੇ ਤੇ 10 ਲੱਖ ਦੀ ਫੌਜ ਚਾੜ੍ਹ ਕਰਕੇ ਭੇਜ ਦੇਣੀ? ਇਹੀ ਬਚਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਲਿਖੇ ਜ਼ਫਰਨਾਮੇ ਦੇ ਅੰਦਰ। ਕਹਿਣ ਲੱਗੇ ਤੂੰ ਬਾਦਸ਼ਾਹ ਤੇ ਏਦਾਂ ਦੇ ਨਿਆਂ ਕਰਨ ਵਾਲਾ ਹੋ ਗਿਆ ਕਿ 40 ਭੁੱਖੇ ਭਾਣੇ ਮੇਰੇ ਸਿੰਘਾਂ ਦੇ ਉੱਪਰ 10 ਲੱਖ ਦੀ ਫੌਜ ਚਾੜ੍ਹ ਦਿੱਤੀ ਤੂੰ। ਸਾਹਿਬਜ਼ਾਦੇ ਖਲੋਤੇ ਨੇ, ਕਹਿਣ ਲੱਗੇ ਰੋਕਾ ਜੋ ਜ਼ੁਲਮ ਤੇ ਸੋ ਮੁਸਲਮ ਵਿਗੜ ਗਏ। ਅਸੀਂ ਜ਼ੁਲਮ ਕਰਨ ਤੋਂ ਰਾਜ ਨੂੰ ਰੋਕਿਆ, ਮੁਸਲਮਾਨ ਸਾਡੇ ਨਾਲ ਵਿਗੜੇ। ਕਹਿਣ ਲੱਗੇ ਬੁੱਤ ਕੋ ਬੁਰਾ ਕਹਾ ਜੇ ਹਿੰਦੂ ਵਿਛੜ ਗਏ। ਕਹਿਣ ਲੱਗੇ ਬੁੱਤ ਦੀ ਪੂਜਾ ਕਰਦੇ ਸਨ, ਹਿੰਦੂਆਂ ਨੂੰ ਸਮਝਾਉਣਾ ਚਾਹਿਆ ਤਾਂ ਇਹ ਵਿਗੜ ਗਏ। ਕਹਿਣ ਲੱਗੇ ਤੇਗਾ ਨਿਕਾਲਾ ਹਮਨੇ ਤੋ ਸਭ ਜੋਸ਼ ਝੜ ਗਏ। ਪਰ ਗੁਰੂ ਸਾਹਿਬ ਜੀ ਨੇ ਜਿੱਦਣ ਤੀਸਰਾ ਪੰਥ ਸਾਜਿਆ, ਕਹਿਣ ਲੱਗੇ ਅਨੰਦਪੁਰ ਦੀ ਧਰਤੀ ਦੇ ਉੱਪਰ ਜਿੱਦਣ ਤਲਵਾਰ ਬਾਹਰ ਕੱਢੀ, ਵੱਡਿਆਂ ਵੱਡਿਆਂ ਦੇ ਜੋਸ਼ ਝਾੜ ਕਰਕੇ ਰੱਖ ਦਿੱਤੇ। ਚਿੜੀਓਂ ਸੇ ਬਾਜ ਰਣ ਮੇਂ ਦਾਬਤ ਸੇ ਗੜ ਗਏ। ਕਹਿਣ ਲੱਗੇ ਫੌਜ ਪੇ ਇਨੋ ਓਨੀ ਦੇਵੀ ਕਮਾਨ ਹੈ, ਆਸ਼ਿਕ ਹਮ ਖੁਦਾ ਕੇ ਹਥੇਲੀ ਪੇ ਜਾਨ ਹੈ। ਅਸੀਂ ਵੀ ਖੁਦਾ ਨੂੰ ਕਹਿੰਦੇ ਪਿਆਰ ਕਰਦੇ, ਪਰ ਹਥੇਲੀ ਦੇ ਉੱਪਰ ਜਾਨ ਰੱਖ ਕਰਕੇ। ਸਾਹਿਬਜ਼ਾਦੇ ਇੱਕ ਇੱਕ ਗੱਲ ਦਾ ਮੋੜ ਕਰਕੇ ਜਵਾਬ ਦਿੰਦੇ ਨੇ। ਕੁਝ ਇਤਿਹਾਸਕਾਰ ਲਿਖਦੇ ਨੇ ਫਿਰ ਸਾਹਿਬਜ਼ਾਦਿਆਂ ਨੂੰ ਕੁਝ ਸਮੇਂ ਲਈ ਛੱਡ ਦਿੱਤਾ ਗਿਆ ਤੇ ਜਦੋਂ ਛੱਡਿਆ ਨਾ ਤੇ ਸਾਹਮਣੇ ਕੀ ਕੀਤਾ ਇਹਨਾਂ ਨੇ, ਦੋ ਤਿੰਨ ਦੁਕਾਨਾਂ ਲਾਈਆਂ। ਕੁਝ ਕਹਿਣ ਲੱਗੇ ਉੱਥੇ ਖਿਡੌਣੇ ਰੱਖੇ ਗਏ, ਕੁਝ ਕਹਿਣ ਲੱਗੇ ਖਾਣ ਦੀਆਂ ਚੀਜ਼ਾਂ ਰੱਖੀਆਂ ਗਈਆਂ, ਇੱਕ ਪਾਸੇ ਜਿਹੜੇ ਸਨ ਉਹ ਸ਼ਸਤਰ ਰੱਖੇ ਗਏ। ਪਰ ਜਦੋਂ ਸਾਹਿਬਜ਼ਾਦੇ ਚੱਲ ਕਰਕੇ ਗਏ, ਹੁਣ ਜਿਨ੍ਹਾਂ ਨੂੰ ਗੁੜ੍ਹਤੀ ਇਹ ਮਿਲੀ ਹੈ ਅਨੰਦਪੁਰ ਦੀ ਧਰਤੀ ਦੇ ਉੱਪਰ, ਜਿਨ੍ਹਾਂ ਨੇ ਸਦਾ ਵੇਖਿਆ ਹੀ ਆਪਣੀਆਂ ਅੱਖਾਂ ਦੇ ਨਾਲ ਇਹ ਹੈ, ਉਹੀ ਬਾਬਾ ਫਤਿਹ ਸਿੰਘ ਹੈ ਜਿਹੜਾ ਵੱਡਿਆਂ ਨੂੰ ਕਹਿੰਦਾ ਕਿ ਮੈਨੂੰ ਵੀ ਗੱਤਕਾ ਸਿਖਾਓ, ਮੈਂ ਵੀ ਤੁਹਾਡੇ ਜਿੱਡਾ ਹੀ ਹਾਂ ਨਾ, ਛੋਟਾ ਤਾਂ ਨਹੀਂ ਤੁਹਾਡੇ ਤੋਂ। ਤੇ ਸਾਹਿਬਜ਼ਾਦਾ ਅਜੀਤ ਸਿੰਘ ਕਹਿੰਦਾ ਫਤਿਹ ਸਿੰਘ ਨੂੰ, ਕਹਿੰਦਾ ਜੇ ਤੂੰ ਛੋਟਾ ਹੈ ਭਰਾ, ਥੋੜ੍ਹਾ ਵੱਡਾ ਹੋ ਜਾ, ਫਿਰ ਤੈਨੂੰ ਵੀ ਸਿਖਾਵਾਂਗੇ। ਉਦਣ ਬਾਬਾ ਫਤਿਹ ਸਿੰਘ ਨੇ ਆਪਣਾ ਦਮਾਲਾ ਵੱਡਾ ਕਰ ਲਿਆ ਜਾ ਕਰਕੇ। ਗੁਰੂ ਸਾਹਿਬ ਜੀ ਦਾ ਦਸਤਾਰ ਪਈ ਸੀ ਤੇ ਸਜਾ ਲਈ ਉੱਪਰ, ਦਮਾਲਾ ਸਜਾ ਕਰਕੇ ਆ ਕਰਕੇ ਕਹਿਣ ਲੱਗਾ ਹੁਣ ਦੇਖੋ, ਹੁਣ ਤੇ ਤੁਹਾਡੀ ਬਰਾਬਰ ਦਾ ਹੋ ਗਿਆ ਹੈ ਨਾ, ਹੁਣ ਤੇ ਮੈਨੂੰ ਤਲਵਾਰ ਚਲਾਉਣੀ ਸਿਖਾ ਦਿਓ, ਹੁਣ ਤੇ ਤੀਰਅੰਦਾਜ਼ੀ ਸਿਖਾ ਦਿਓ। ਉਦਣ ਗੁਰੂ ਸਾਹਿਬ ਜੀ ਬਹੁਤ ਪ੍ਰਸੰਨ ਹੋਏ ਸਨ ਤੇ ਗੁਰੂ ਸਾਹਿਬ ਜੀ ਨੇ ਗੋਦੀ ਚੁੱਕ ਕਰਕੇ ਆਖਿਆ ਸੀ, ਫਤਿਹ ਸਿੰਘ ਤੇਰੇ ਨਾਮ ਦੇ ਉੱਪਰ ਹੀ ਕਦੇ ਦਲ ਪੰਥ ਚੱਲਿਆ ਕਰਨਗੇ।
ਅੱਜ ਵੀ ਦਲ ਪੰਥ ਵਾਲੇ ਆਪਣਾ ਜਥੇਦਾਰ ਬਾਬਾ ਫਤਿਹ ਸਿੰਘ ਨੂੰ ਮੰਨਦੇ ਨੇ। ਉਹ ਗੈਰਤ ਭਰੀ ਹੋਈ ਹੈ ਖੂਨ ਦੇ ਅੰਦਰ। ਤੇ ਕਹਿਣ ਲੱਗੇ ਜਦੋਂ ਗਏ ਤੇ ਚੰਗੇ ਚੰਗੇ ਸ਼ਸਤਰ ਚੁੱਕ ਕਰਕੇ ਵੇਖਦੇ ਨੇ, ਕੁਝ ਖਾਣ ਵਾਲੇ ਪਾਸੇ ਨਹੀਂ ਗਏ। ਇਹ ਆਪਾਂ ਸਮਝੀਏ ਜੋ ਕਰਕੇ ਗਏ ਸਾਹਿਬਜ਼ਾਦੇ ਸਾਡੇ ਵਾਸਤੇ, ਸਾਨੂੰ ਇਹ ਸਾਰਾ ਕੁਝ ਸਿਖਾ ਕਰਕੇ ਗਏ, ਪਰ ਅੱਜ ਅਸੀਂ ਕਿੱਧਰ ਨੂੰ ਤੁਰ ਪਏ। ਕਹਿਣ ਲੱਗੇ ਆਸ਼ਿਕ ਹੈ ਹਮ ਖੁਦਾ ਕੇ ਹਥੇਲੀ ਪੇ ਜਾਨ ਹੈ, ਜਿਸ ਧਰਮ ਅੰਦਰ ਪੈਦਾ ਹੋਏ ਉਸੇ ਧਰਮ ਦੇ ਅੰਦਰ ਨਿਭਾਵਾਂਗੇ ਆਪਣੇ ਆਪ ਨੂੰ। ਕਹਿਣ ਲੱਗੇ ਸਿੱਖੀ ਮਿਲੀ ਹੈ, ਕੇਸਾਂ ਤੇ ਸਵਾਸਾਂ ਦੇ ਨਾਲ ਨਿਭ ਜਾਵੇਗੀ, ਇਹ ਸਵਾਸਾਂ ਦੇ ਨਾਲ ਹੀ ਨਿਭਣੀ ਹੈ। ਜੇ ਸਵਾਸ ਜਾਂਦੇ ਨੇ ਤਾਂ ਚਲੇ ਜਾਣ, ਪਰ ਕਹਿਣ ਲੱਗੇ ਅਸੀਂ ਆਪਣੇ ਧਰਮ ਤੋਂ ਨਹੀਂ ਡੋਲਾਂਗੇ। ਦੁਬਾਰਾ ਫੇਰ ਲਿਆਂਦਾ ਗਿਆ। ਜਦੋਂ ਸਾਹਮਣੇ ਲਿਆਏ ਫੇਰ ਉਹੀ ਗੱਲਾਂ ਬਾਤਾਂ ਸ਼ੁਰੂ ਕੀਤੀਆਂ ਗਈਆਂ, ਪਰ ਸਾਹਿਬਜ਼ਾਦੇ ਕਿਸੇ ਪਾਸੇ ਮੰਨਣ ਵਾਸਤੇ ਤਿਆਰ ਨਹੀਂ। ਕਹਿਣ ਲੱਗੇ ਸੱਚ ਕੇ ਮਿਟਾਓਗੇ ਤੇ ਮਿਟੋਗੇ ਜਹਾਨ ਸੇ। ਕਹਿਣ ਲੱਗੇ ਸੱਚ ਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਹੋ, ਸੱਚ ਦੱਬਣਾ ਨਹੀਂ, ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਓ। ਤੁਹਾਡੇ ਵੱਡੇ ਵਡੇਰੇ ਵੀ ਇੱਥੇ ਵਾਹ ਲਾ ਕਰਕੇ ਹਟ ਗਏ, ਕਿਉਂਕਿ ਦਾਦੀ ਮਾਂ ਨੇ ਇੱਕ ਇੱਕ ਗੱਲ ਕੰਨਾਂ ਵਿੱਚ ਪਾਈ ਹੈ। ਤੁਹਾਡੀ ਲੜਾਈ ਸਾਡੀ ਹੁਣ ਤੋਂ ਨਹੀਂ, ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਤੋਂ ਸ਼ੁਰੂ ਹੋ ਗਈ। ਤੁਸੀਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਤੱਤੀ ਤਵੀ ਉੱਪਰ ਬਿਠਾ ਕਰਕੇ ਵੇਖ ਲਿਆ। ਤੁਹਾਡੀਆਂ ਜੰਗਾਂ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਸਾਡੇ ਪੜਦਾਦੇ ਦੇ ਨਾਲ ਵੀ ਹੋਈਆਂ। ਇਸੇ ਗੱਲ ਤੋਂ ਸਾਡੇ ਦਾਦੇ ਨੇ ਬਲੀਦਾਨ ਦਿੱਤਾ। ਕਹਿਣ ਲੱਗੇ ਅਸੀਂ ਵੀ ਉਹਨਾਂ ਦੇ ਪੋਤੇ ਹਾਂ, ਇਦਾਂ ਦੀ ਸਾਨੂੰ ਮੌਤ ਦਾ ਡਰਾਵਾ ਤਾਂ ਦੇਵੋ ਹੀ ਨਾ। ਕਹਿਣ ਲੱਗੇ ਸੱਚ ਕੋ ਮਿਟਾਓਗੇ ਮਿਟਾਓਗੇ ਤਾਂ ਮਿਟੋਗੇ ਜਹਾਨ ਸੇ, ਡਰਤਾ ਨਹੀਂ ਅਕਾਲ ਸ਼ਹਿਜਾਨ ਕੀ ਸ਼ਾਨ ਸੇ। ਉਪਦੇਸ਼ ਹਮਾਰਾ ਸੁਣ ਲੋ ਜਰਾ ਦਿਲ ਕੇ ਕਾਨ ਸੇ। ਕਹਿਣ ਲੱਗੇ ਜੋ ਅਸੀਂ ਕਹਿੰਦੇ ਆ ਨਾ, ਸਾਹਿਬਜ਼ਾਦੇ ਕਹਿੰਦੇ, ਸਾਰੇ ਜਾਣੇ ਚੰਗੀ ਤਰ੍ਹਾਂ ਸੁਣ ਲਓ ਆਪਣੇ ਦਿਲ ਦੇ ਕੰਨਾਂ ਦੇ ਨਾਲ। ਹਮ ਕਹਿ ਰਹੇ ਹਾਂ ਤੁਮਕੋ ਖੁਦਾ ਕੀ ਜ਼ਬਾਨ ਸੇ। ਪਰ ਅਸੀਂ ਕਹਿੰਦੇ ਕਿਸੇ ਨੂੰ ਡਰਾਉਂਦੇ ਨਹੀਂ, ਜੋ ਧਰਮ ਹੈ, ਜੋ ਨਿਆਂ ਹੈ, ਅਸੀਂ ਉਹੀ ਕੁਝ ਕਹਿ ਰਹੇ ਹਾਂ। ਕਹਿਣ ਲੱਗੇ ਬਾਜ ਜਾਓ ਸ਼ਰ ਸੇ ਹਿੰਦੂ ਹੋ ਮੁਸਲਮਾਨ ਹੋ ਕੋਈ ਹੋ। ਕਹਿਣ ਲੱਗੇ ਪੰਡਤ ਹੈ, ਮੌਲਵੀ ਹੈ ਜਾਂ ਆਲਮ ਹੈ ਕੋਈ ਹੋ। ਕਹਿਣ ਲੱਗੇ ਸੁੱਚਾ ਆਨੰਦ ਖਲੋਤਾ ਹੈ, ਆਪਣੇ ਧਰਮ ਦਾ ਵੱਲ ਥੋੜਾ ਧਿਆਨ ਮਾਰ ਕਰਕੇ ਵੇਖ, ਮੌਲਵੀ ਬੈਠੇ ਹੋਏ ਨੇ। ਕਹਿਣ ਲੱਗੇ ਤੁਹਾਡਾ ਧਰਮ ਏਦਾਂ ਕਹਿੰਦਾ ਵੀ ਕਿਸੇ ਦੇ ਧਰਮ ਨੂੰ ਜੋਰਾ ਜਬਰੀ ਬਦਲਿਆ ਜਾਵੇ। ਸਾਰਿਆਂ ਦੀਆਂ ਨਿਗਾਹ ਥੱਲੇ ਹੋ ਗਈਆਂ, ਪਰ ਸੂਬਾ ਸਰਹੰਦ ਤੋਂ ਸਾਰੇ ਡਰਦੇ ਨੇ। ਸੁੱਚਾ ਆਨੰਦ ਕੋਲ ਖਲੋਤਾ ਹੋਇਆ, ਵਾਰ-ਵਾਰ ਇਹ ਜ਼ੋਰ ਲਾਉਂਦਾ ਪਿਆ ਹੈ ਕਿ ਇਹ ਨਾ ਹੋ ਜਾਵੇ ਕਿਤੇ ਸੂਬਾ ਸਰਹੰਦ ਦਾ ਮਨ ਬਦਲ ਜਾਵੇ। ਮਲੇਰਕੋਟਲੀਆ ਉੱਠ ਪਿਆ ਹੈ, ਉਹਨੇ ਫਿਰ ਹਾਂ ਦਾ ਨਾਅਰਾ ਮਾਰਿਆ। ਉਹਨੇ ਕਿਹਾ ਛੱਡ ਦਿਓ, ਬੱਚਿਆਂ ਦਾ ਇਹਦੇ ਵਿੱਚ ਕੋਈ ਕਸੂਰ ਨਹੀਂ ਹੈ। ਤੁਹਾਡਾ ਜੇ ਕੋਈ ਵੈਰ ਹੈ ਤੇ ਧੰਨ ਕਲਗੀਧਰ ਪਾਤਸ਼ਾਹ ਜੀ ਦੇ ਨਾਲ ਜੰਗ ਦੇ ਅੰਦਰ ਜੂਝ ਕਰਕੇ, ਇਹ ਸੂਰਮਤਾਈਆਂ ਵਾਲਾ ਕੰਮ ਹੈ। ਇੱਥੇ ਕੋਈ ਕਵੀ ਸੱਜਣ ਨੇ ਬੜਾ ਸੁੰਦਰ ਕਿਹਾ, ਉਹਨੇ ਕਿਹਾ ਸੁੱਚਾ ਆਨੰਦ ਪਾਸ ਖਲੋਤਾ ਹੈ, ਇੱਕ ਬੰਨੇ ਮਲੇਰਕੋਟਲੀਆ ਬੈਠਾ ਹੋਇਆ ਹੈ, ਪਰ ਵੇਖੋ ਉਹਦੇ ਭਰਾਵਾਂ ਨੂੰ ਗੁਰੂ ਸਾਹਿਬ ਜੀ ਨੇ ਨਾਹਰ ਖਾਨ ਨੂੰ ਤੀਰ ਮਾਰਿਆ, ਪਰ ਉਹ ਚਾਹੁੰਦਾ ਹੈ ਆਪਣਾ ਬਦਲਾ ਲੈਣਾ, ਪਰ ਕਹਿਣ ਲੱਗੇ ਉਹ ਦੁਸ਼ਮਣ ਵੀ ਅਸੂਲ ਦਾ ਹੈ। ਕਿਉਂ? ਕਿਉਂਕਿ ਉਹ ਚਾਹੁੰਦਾ ਹੈ ਬਦਲਾ ਲੈਣਾ, ਪਰ ਗੁਰੂ ਸਾਹਿਬ ਜੀ ਦੇ ਨਾਲ ਜੰਗ ਦੇ ਵਿੱਚ ਨਿੱਤਰ ਕਰਕੇ। ਪਰ ਸੁੱਚਾ ਨੰਦ ਆਪਣਾ ਬਦਲਾ ਲੈਣਾ ਚਾਹੁੰਦਾ ਹੈ, ਪਰ ਕਹਿਣ ਲੱਗੇ ਉਹ ਗਿਰਿਆ ਹੋਇਆ ਹੈ, ਇਹਨਾਂ ਬੱਚਿਆਂ ਨੂੰ ਕਤਲ ਕਰਵਾਉਣਾ ਚਾਹੁੰਦਾ ਹੈ ਸੂਬੇ ਸਰਹੰਦ ਦੇ ਕੋਲੋਂ। ਵਾਰ-ਵਾਰ ਕਿਹਾ ਗਿਆ, ਪਰ ਗੁਰੂ ਕੇ ਲਾਲਾ ਨੇ ਮੋੜ ਮੋੜ ਕਰਕੇ ਜਵਾਬ ਦਿੱਤੇ ਨੇ। ਗੁਰਬਾਣੀ ਦੀਆਂ ਪੰਕਤੀਆਂ ਪੜ੍ਹ ਕਰਕੇ ਸੁਣਾਉਂਦੇ ਨੇ। ਕਹਿਣ ਲੱਗੇ ਜਲ ਕਹਾਂ ਥਲ ਕਹਾਂ ਗਗਨ ਕੇ ਗੌਣ ਕਹਾਂ, ਕਾਲ ਕੇ ਬਣਾਏ ਸਭੇ ਕਾਲ ਹੀ ਚਬੈ ਹੈ। ਕਹਿਣ ਲੱਗੇ ਆਏ ਤਾਂ ਹਾਂ ਧਰਤੀ ਦੇ ਉੱਪਰ, ਜਾਣਾ ਤੇ ਸਾਰਿਆਂ ਨੇ ਇੱਕ ਦਿਨ, ਪਰ ਸਾਨੂੰ ਇਹ ਸਿਖਾਇਆ ਗਿਆ ਹੈ ਜਾਣਾ ਹੈ, ਪਰ ਆਪਾਂ ਜਾਣਾ ਜਿੰਨਾ ਚਿਰ ਜੀਣਾ ਅਣਖ ਦੇ ਨਾਲ, ਮਰਨਾ ਤੇ ਧਰਮ ਦੇ ਵਾਸਤੇ। ਅਖੀਰ ਦੇ ਉੱਪਰ ਅੱਜ ਦੀ ਜਿਹੜੀ ਕਚਹਿਰੀ ਲੱਗੀ ਗਈ, 2 ਦਿਨ ਦੀ ਸੀ, ਕੱਲ 11 ਪੋਹ ਅੱਜ 12 ਪੋਹ ਦੀ। ਗੱਲ ਜਦੋਂ ਕਿਸੇ ਪਾਸੇ ਨਹੀਂ ਲੱਗੀ, ਫਿਰ ਆਖਦੇ ਨੇ ਸੂਬਾ ਸਰਹੰਦ ਨੇ ਇਸ਼ਾਰਾ ਕੀਤਾ, ਫਤਵਾ ਸੁਣਾਇਆ ਜਾਵੇ। ਫਤਵਾ ਜਾਰੀ ਕੀਤਾ ਗਿਆ। ਉਹਦੇ ਅੰਦਰ ਫਤਵੇ ਦੇ ਲਿਖਿਆ ਹੋਇਆ ਕਿ ਕੱਲ ਨੂੰ 13 ਪੋਹ ਨੂੰ ਸਾਹਿਬਜ਼ਾਦਿਆਂ ਨੂੰ ਗੁਰੂ ਸਾਹਿਬ ਜੀਆਂ ਦੇ ਨੂੰ ਜਿੰਦਿਆਂ ਹੋਇਆਂ ਨੀਂਹ ਦੇ ਅੰਦਰ ਚਿਣਿਆ ਜਾਵੇਗਾ। ਕਿਉਂਕਿ ਇਹ ਅਜੇ ਵੀ ਨਹੀਂ ਵੀ ਹੋ ਸਕਦਾ ਹੈ ਇਹ ਫਤਵਾ ਸੁਣ ਕਰਕੇ ਹੁਣ ਛੋਟੇ ਛੋਟੇ ਬੱਚੇ ਨੇ, ਹੋ ਸਕਦਾ ਡਰ ਜਾਣਗੇ, ਪਰ ਨਹੀਂ, ਇਹ ਜਾਣਦੇ ਨਹੀਂ ਸਨ। ਇਹ ਧੰਨ ਕਲਗੀਧਰ ਪਾਤਸ਼ਾਹ ਜੀ ਦੇ ਫਰਜ਼ੰਦ ਨੇ। ਇਹਨਾਂ ਨੇ ਆਉਣ ਵਾਲੀਆਂ ਨਸਲਾਂ ਨੂੰ ਇਹ ਸੁਨੇਹਾ ਦੇ ਕਰਕੇ ਜਾਣਾ ਹੈ, ਜਿੱਥੇ ਜਿੱਥੇ ਸਾਡਾ ਖੂਨ ਡੁੱਲੇਗਾ ਉੱਥੇ ਉੱਥੇ ਨਿਸ਼ਾਨ ਝੁੱਲੇਗਾ। ਕਹਿੰਦੇ ਸਨ ਇਹ ਸੂਬਾ ਸਰਹੰਦ ਕਚਹਿਰੀ ਸਦਾ ਨਹੀਂ ਲੱਗੀ ਰਹਿਣੀ, ਪਰ ਵੇਖੀਂ ਜਿੱਥੇ ਸਾਡਾ ਖੂਨ ਡੁੱਲ ਗਿਆ ਉੱਥੇ ਕਿਤੇ ਕੇਸਰੀ ਝੁੱਲੇਗਾ। ਮਲੇਰਕੋਟਲੀਆ ਉੱਠ ਪਿਆ, ਤੋਬਾ ਕਰ ਗਿਆ, ਕਹਿਣ ਲੱਗਾ ਜਾ ਅੱਲਾ ਖੁਦਾ ਹੀ ਬਚਾਵੇ। ਸੂਬਾ ਸਰਹੰਦ ਨੂੰ ਕਹਿਣ ਲੱਗਾ ਤੂੰ ਜ਼ੁਲਮ ਕਰਨ ਲੱਗਾ ਹੈ, ਇਹ ਤੇਰੀ ਕਚਹਿਰੀ ਸਦਾ ਨਹੀਂ ਰਹਿਣੀ ਲੱਗੀ, ਇਹ ਸਰਹੰਦ ਸਦਾ ਨਹੀਂ ਇਸੇ ਤਰ੍ਹਾਂ ਆਬਾਦ ਰਹਿਣੀ, ਤੇਰਾ ਹੁਕਮ ਸਦਾ ਨਹੀਂ ਚੱਲਣਾ, ਪਰ ਤੂੰ ਬੜਾ ਵੱਡਾ ਕਲੰਕ ਖੱਟ ਚੱਲਿਆ ਆਪਣੇ ਮੱਥੇ ਦੇ ਉੱਪਰ। ਪਰ ਸੂਬਾ ਸਰਹੰਦ ਕਿਸੇ ਦੀ ਮੰਨਣ ਵਾਸਤੇ ਤਿਆਰ ਨਹੀਂ ਸੀ। ਅੱਜ ਦੀ ਕਚਹਿਰੀ ਸਮਾਪਤ ਹੋਣ ਤੋਂ ਬਾਅਦ ਦੇ ਵਿੱਚ ਇਹ ਫਤਵਾ ਸੁਣਾ ਦਿੱਤਾ ਗਿਆ, ਬੱਚਿਆਂ ਨੂੰ ਵਾਪਸ ਮਾਤਾ ਜੀ ਦੇ ਪਾਸ ਭੇਜਿਆ ਗਿਆ। ਕੱਲ 13 ਪੋਹ ਦੀ ਸ਼ਹੀਦੀ ਪੁਰਬ ਹੈ ਛੋਟੇ ਸਾਹਿਬਜ਼ਾਦਿਆਂ ਦਾ, ਜਿਨ੍ਹਾਂ ਨੂੰ ਆਪਾਂ ਨਤਮਸਤਕ ਹੈ ਉਹਨਾਂ ਬਾਬਿਆਂ ਨੂੰ ਸਿਰ ਝੁਕਦਾ ਹੈ ਉਹਨਾਂ ਦੇ ਇੱਕ ਇੱਕ ਬੋਲ ਦੇ ਉੱਪਰ। ਪਰ ਅਸੀਂ ਥੋੜਾ ਆਪਣੇ ਅੰਦਰ ਜ਼ਰੂਰ ਇਹ ਧਿਆਨ ਮਾਰੀਏ, ਉਹਨਾਂ ਦੇ ਆਪਾਂ ਸ਼ਹੀਦੀ ਪੁਰਬ ਜ਼ਰੂਰ ਮਨਾਉਂਦੇ ਆ, ਸਾਲ ਦੇ ਸਾਲ ਬਾਅਦ ਉਹਨਾਂ ਨੂੰ ਯਾਦ ਕਰਦੇ ਆ, ਪਰ ਉਹ ਸਾਨੂੰ ਇਹ ਸਿਖਾ ਕਰਕੇ ਗਏ ਨੇ, ਜੀਓ ਅਣਖ ਨਾਲ, ਮਰਿਓ ਧਰਮ ਵਾਸਤੇ। ਮਰਨਾ ਸਾਰਿਆਂ ਨੇ ਹੈ, ਇੱਥੇ ਕਿਸੇ ਨੇ ਰਹਿਣਾ ਨਹੀਂ, ਜਾਣਾ ਤੇ ਹੈ, ਪਰ ਇਹ ਨਾ ਵੇਖਿਓ ਵੀ ਥਾਂ ਥਾਂ ਦੇ ਉੱਪਰ ਸਿਰ ਝੁਕਾਉਂਦੇ ਫਿਰਿਓ, ਟਕੇ ਟਕੇ ਦੇ ਬਦਲੇ ਧਰਮ ਨਾ ਬਦਲਦੇ ਫਿਰਿਓ। ਅੱਜ ਰੌਲਾ ਇਹੀ ਪੈਂਦਾ, ਸਾਨੂੰ ਮਿਲਦਾ ਕੁਝ ਨਹੀਂ।
ਕੁਝ ਕੁ ਪੈਸਿਆਂ ਦੀ ਖਾਤਰ ਅਸੀਂ ਆਪਣਾ ਧਰਮ ਬਦਲ ਜਾਂਦੇ ਹਾਂ, ਪਰ ਯਾਦ ਕਰਿਆ ਕਰੀਏ ਉਹਨਾਂ ਦੀਆਂ ਸ਼ਹਾਦਤਾਂ ਨੂੰ ਜਿਨ੍ਹਾਂ ਨੇ ਸਾਨੂੰ ਇਹ ਸਿਖਾਇਆ। ਹੁਣ ਸੂਬਾ ਸਰਹੰਦ ਕਿਹੜਾ ਲਾਲਚ ਨਹੀਂ ਦੇ ਰਿਹਾ, ਜੋ ਕੁਝ ਲੈਣਾ ਤੁਸੀਂ ਉਹ ਲੈ ਲਓ, ਬਸ ਧਰਮ ਬਦਲ ਦਿਓ। ਪਰ ਸਾਹਿਬਜ਼ਾਦੇ ਇੱਕ ਗੱਲ ਕਹਿੰਦੇ ਸਨ, ਇਹ ਜਾਨ ਚਲੀ ਜਾਵੇ ਤਾਂ ਚਲੀ ਜਾਵੇ, ਪਰ ਧਰਮ ਨਹੀਂ ਛੱਡਣਾ ਆਪਣਾ। ਕਿੰਨਾ ਬਦਲੇ ਕਰਕੇ ਗਏ, ਸਾਡੇ ਬਦਲੇ ਸਾਨੂੰ ਸਾਰਾ ਕੁਝ ਸਿਖਾ ਕਰਕੇ ਗਏ, ਗੁਰੂ ਸਾਹਿਬ ਕਰਕੇ ਗਏ। ਇਨ ਗਰੀਬ ਸਿੱਖਣ ਕੋ ਦੇਉ ਪਾਤਸ਼ਾਹੀ, ਯਾਦ ਕਰੇ ਹਮਰੀ ਗੁਰਿਆਈ। ਸਤਿਗੁਰੂ ਕਹਿ ਕਰਕੇ ਗਏ, ਭਲਿਓ ਤੁਹਾਨੂੰ ਅਸੀਂ ਪਾਤਸ਼ਾਹੀ ਦੇਵਾਂਗੇ, ਤੁਸੀਂ ਯਾਦ ਕਰੋਗੇ ਕਿਤੇ ਧੰਨ ਕਲਗੀਧਰ ਪਾਤਸ਼ਾਹ ਵਰਗਾ ਆਇਆ ਸੀ ਇਸ ਦੁਨੀਆ ਦੇ ਉੱਪਰ। ਤੇ ਵਾਕਿਆ ਸਤਿਗੁਰੂ ਜੋ ਕੁਝ ਤੁਸੀਂ ਸਾਨੂੰ ਦਿੱਤਾ, ਤੁਸੀਂ ਨਾ ਹੁੰਦੇ ਤੇ ਕੁਝ ਵੀ ਨਹੀਂ ਸੀ ਹੋਣਾ, ਪਰ ਜੋ ਕੁਝ ਤੁਸੀਂ ਦੇ ਗਏ ਸਾਨੂੰ, ਉਹਨੂੰ ਅਸੀਂ ਲੈ ਕਰਕੇ ਅਕਿਰਤ ਕਰਨਾ ਬਣੀਏ। ਸਤਿਗੁਰੂ ਤੁਹਾਡੀ ਸਿੱਖੀ ਨੂੰ ਜੇ ਅਸੀਂ ਪ੍ਰਾਪਤ ਕੀਤਾ ਹੈ, ਇਹਨੂੰ ਕਮਾ ਸਕੀਏ। ਉਹਨਾਂ ਬਾਬਿਆਂ ਦਾ ਕੱਲ੍ਹ ਦਾ ਸ਼ਹਾਦਤ ਦਾ ਦਿਨ ਹੈ, ਅੱਜ ਦੀ 12 ਪੋਹ ਨੂੰ ਅਖੀਰ ਵਾਲੀ ਸਮਾਪਤੀ ਕਰਕੇ ਇਸ ਕਚਹਿਰੀ ਦੀ ਇਹ ਫਤਵਾ ਜਾਰੀ ਕੀਤਾ ਗਿਆ। ਸੋ ਗੁਰੂ ਸਾਹਿਬ ਜੀ ਦਾ ਕਿਰਪਾ ਕਰਨ, ਰਹਿਮਤ ਕਰਨ ਕਿ ਆਪਾਂ ਉਹਨਾਂ ਸ਼ਹੀਦਾਂ ਨੂੰ ਯਾਦ ਕਰਕੇ ਇੱਕ ਇੱਕ ਉਹਨਾਂ ਦਾ ਬਚਨ ਆਪਣੇ ਹਿਰਦੇ ਦੇ ਅੰਦਰ ਵਸਾ ਸਕੀਏ। ਸੋ ਇਹ ਅੱਜ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਵੀ ਇਹੀ ਸ਼ਲੋਕ ਦੇ ਦੁਆਰਾ ਆਪਾਂ ਨੂੰ ਸਮਝਾਇਆ ਹੈ ਕਿ ਆਪਾਂ ਆਏ ਕਿਸੇ ਹੋਰ ਕੰਮ ਵਾਸਤੇ ਆ, ਲੱਗ ਕਿਸੇ ਹੋਰ ਕਿਸੇ ਕੰਮ ਵਿੱਚ ਗਏ ਆ। ਆਏ ਤਾਂ ਅਸੀਂ ਸਰਬੱਤ ਦੇ ਭਲੇ ਵਾਸਤੇ, ਇੱਥੋਂ ਭਲਾ ਹੀ ਮੰਗਣਾ ਸੀ ਤੇ ਕਿਸੇ ਦਾ ਭਲਾ ਮੰਗਦੇ ਸ਼ਾਇਦ ਹੋ ਸਕਦਾ ਆਪਣਾ ਵੀ ਹੁੰਦਾ ਜਾਂਦਾ, ਪਰ ਗੁਰੂ ਸਾਹਿਬ ਕਹਿਣ ਲੱਗੇ ਅਸੀਂ ਉਲਟ ਚੱਲ ਪਏ। ਅਸੀਂ ਪਰ ਦਰਬ ਹਿਰਣੰ, ਪਰਾਇਆ ਧਨ, ਪਰਾਏ ਧਨ ਦੇ ਨਾਲ ਜੁੜ ਗਏ। ਫਿਰ ਕਹਿਣ ਲੱਗੇ ਬਹੁ ਵਿਘਨ ਕਰਣੰ, ਦੂਜਿਆਂ ਦੀਆਂ ਕੰਮਾਂ ਵਿੱਚ ਰੁਕਾਵਟਾਂ ਬਣਨ ਲੱਗ ਪਏ। ਉਚਰਣੰ ਸਰਬ ਜੀ ਕਹੇ, ਸਦਾ ਝਗੜਾ ਹੀ ਕਰਦੇ ਆ, ਮਨ ਵੀ ਝਗੜਾ ਕਰੀ ਜਾਂਦਾ ਹੈ, ਜ਼ਬਾਨ ਵੀ ਝਗੜਾ ਕਰੀ ਜਾਂਦੀ ਹੈ। ਕਹਿਣ ਲੱਗੇ ਲਓ ਲਈ ਤ੍ਰਿਸ਼ਨਾ ਅਤ ਪਤ, ਇੰਨੀ ਕੁ ਤ੍ਰਿਸ਼ਨਾ ਵੱਧ ਗਈ ਹੈ ਮਨ ਦੀ, ਇੰਨੇ ਕੁ ਜ਼ਿਆਦੇ ਅਸੀਂ ਗਿਰ ਚੁੱਕੇ ਹਾਂ। ਮਨ ਮਾਏ ਕਰਮ ਕਰਤ ਸੇ ਸੂਕਰੈ। ਗੁਰੂ ਸਾਹਿਬ ਕਹਿਣ ਲੱਗੇ ਜਿਸ ਤਰ੍ਹਾਂ ਸੂਰ ਗੰਦਗੀ ਖਾਂਦਾ ਫਿਰਦਾ ਹੈ, ਅਸੀਂ ਆਏ ਤਾਂ ਅਸੀਂ ਮਨੁੱਖਾ ਦੇਹੀ ਦੇ ਅੰਦਰ, ਪਰ ਅਸੀਂ ਤਾਂ ਸੂਰਾਂ ਦੇ ਨਾਲੋਂ ਵੀ ਗਿਰ ਗਏ, ਅਸੀਂ ਵੀ ਥਾਂ ਥਾਂ ਦੇ ਉੱਪਰ ਗੰਦਗੀ ਖਾਂਦੇ ਫਿਰਦੇ ਆ। ਸਾਨੂੰ ਬੜਾ ਉੱਚਾ ਆਚਰਣ ਦਿੱਤਾ ਹੈ ਗੁਰੂ ਸਾਹਿਬ ਜੀ ਨੇ, ਇਹ ਜਨਮ ਦੇ ਕਰਕੇ ਭੇਜਿਆ ਹੈ। 84 ਲੱਖ ਜੂਨ ਉਪਾਈ, ਮਾਨਸ ਕੋ ਪ੍ਰਭ ਦੀ ਵਡਿਆਈ। ਸਾਨੂੰ ਸਰਦਾਰ ਬਣਾਇਆ ਸਾਰੀਆਂ ਜੂਨਾਂ ਦਾ। ਗੁਰੂ ਸਾਹਿਬ ਕਿਰਪਾ ਕਰਨ ਕਿ ਅਸੀਂ ਹਜ਼ੂਰ ਦੇ ਚਰਨਾਂ ਨਾਲ ਜੁੜ ਕਰਕੇ ਆਪਣਾ ਸਮਾਂ ਬਤੀਤ ਕਰ ਸਕੀਏ ਤੇ ਗੁਰੂ ਵਾਲੇ ਬਣ ਸਕੀਏ। ਸੋ ਗੁਰੂ ਸਾਹਿਬ ਜੀ ਕੇ ਪਾਵਨ ਸ਼ਬਦ ਦੀ ਵਿਚਾਰ ਕਰਦੇ ਆ। ਗੁਰੂ ਕੇ ਪਾਵਨ ਪਵਿੱਤਰ ਉਹਨਾਂ ਸਾਹਿਬਜ਼ਾਦਿਆਂ ਦੀ, ਪਾਵਨ ਪਵਿੱਤਰ ਉਹਨਾਂ ਦਾ ਇਤਿਹਾਸ ਵਾਚਦਿਆਂ ਹੋਇਆਂ ਇੱਕ ਨਹੀਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਣੀਆਂ ਸੁਭਾਵਿਕ ਨੇ। ਸਤਿਗੁਰੂ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਅਗਾਂਹ ਵਾਸਤੇ ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਸਾਨੂੰ ਸ੍ਰੇਸ਼ਟ ਸਮੱਤ ਬਖਸ਼ਿਸ਼ ਕਰਨ, ਜੋ ਅਸੀਂ ਹਰ ਰੋਜ਼ ਗੁਰੂ ਕੇ ਦਰਸ਼ਨ, ਗੁਰੂ ਕੀ ਸੰਗਤ ਕਰ ਸਕੀਏ, ਵੱਧ ਤੋਂ ਵੱਧ ਸਮਾਂ ਜਿੰਨਾ ਹੋ ਸਕੇ। ਇਹ ਰਹਿਮਤ ਗੁਰੂ ਸਾਹਿਬ ਜੀ ਆਪ ਜੀ ਆਪ ਵਰਤਾਓ ਜੀ। ਆਓ ਪਾਵਨ ਪਵਿੱਤਰ ਸ਼ਬਦ ਦੀਆਂ ਅਖੀਰਲੀਆਂ ਪੰਕਤੀਆਂ ਪੜ੍ਹ ਕਰਕੇ ਸਮਾਪਤੀ ਕਰੀਏ ਜੀ।
ਪਰ ਦਰਬ ਹਿਰਣੰ ਬਹੁ ਵਿਘਨ ਕਰਣੰ, ਉਚਰਣੰ ਸਰਬ ਜੀ ਕਹੈ। ਲਉ ਲਈ ਤ੍ਰਿਸ਼ਨਾ ਅਤਿ ਪਤ, ਮਨ ਮਾਹਿ ਕਰਮ ਕਰਤ।